ਨਮਸਕਾਰ, sach kahoon Punjabi News bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਪ੍ਰਧਾਨ ਮੰਤਰੀ narendra modi ਨੇ ਦਿੱਲੀ ਦੇ ਪ੍ਰਗਤੀ ਮੈਦਾਨ ਵਿੱਚ ਸੱਤਵੀਂ ਵਾਰ ਪ੍ਰੀਖਿਆ ਤੇ ਚਰਚਾ ਪ੍ਰੋਗਰਾਮ ਵਿੱਚ ਬੱਚਿਆਂ ਦੇ ਨਾਲ ਕੀਤੀ ਗੱਲਬਾਤ। ਮੋਦੀ ਨੇ ਕਿਹਾ ਕਿ ਮੈਂ ਅਜੇ ਬੱਚਿਆਂ ਦੀ ਐਗਜ਼ੀਬਿਸ਼ਨ ਦੇਖੀ, ਉਹ ਇੰਨੀ ਅੱਛੀ ਸੀ ਕਿ ਮੈਨੂੰ ਪੰਜ ਛੇ ਘੰਟੇ ਲੱਗ ਜਾਂਦੇ ਆ। ਬੱਚਿਆਂ ਤੋਂ ਪ੍ਰਧਾਨ ਮੰਤਰੀ ਨੇ ਇਹ ਵੀ ਕਿਹਾ ਕਿ ਤੁਸੀਂ ਲੋਕ ਜਿਸ ਜਗ੍ਹਾ ਭਾਰਤ ਮੰਡਪ ਪ੍ਰਗਤੀ ਮੈਦਾਨ ਵਿੱਚ ਬੈਠੇ ਹੋਏ ਹੋ, ਉੱਥੇ ਦੁਨੀਆ ਦੇ ਦਿੱਗਜ ਨੇਤਾ ਚਰਚਾ ਕਰ ਚੁੱਕੇ ਹਨ। ਇਸ ਇਵੈਂਟ ਵਿੱਚ ਪ੍ਰਧਾਨ ਮੰਤਰੀ ਦੇ ਨਾਲ ਕਰੀਬ ਤਿੰਨ ਹਜ਼ਾਰ ਸਟੂਡੈਂਟਸ ਹੋਏ ਸ਼ਾਮਲ। ਝਾਰਖੰਡ ਵਿੱਚ ਜ਼ਮੀਨ ਘੁਟਾਲਾ ਪ੍ਰਕਰਨ ਵਿੱਚ ਈਡੀ ਦੀ ਟੀਮ ਅੱਜ ਦਿੱਲੀ ਵਿੱਚ ਸੀਐਮ ਸੋਰੇਨ ਦੇ ਨਾਲ ਕਰ ਰਹੀ ਪੁੱਛਗਿੱਛ। ਮੁੱਖ ਮੰਤਰੀ ਹੇਮੰਤ ਸੋਰੇਨ ਸ਼ਨੀਚਰਵਾਰ ਸ਼ਾਮ ਦਿੱਲੀ ਦੇ ਲਈ ਹੋਏ ਸਨ ਰਵਾਨਾ। ਮੁੱਖ ਮੰਤਰੀ ਤੋਂ ਹੀ ਹੋ ਰਹੀ ਪੁੱਛਗਿੱਛ ਨੂੰ ਦੇਖਦੇ ਹੋਏ ਰਾਂਚੀ ਵਿੱਚ ਉਹਨਾਂ ਦੇ ਨਿਵਾਸ ਸਥਾਨ ਅਤੇ ਈਡੀ ਦਫ਼ਤਰ ਦੀ ਵਧਾਈ ਗਈ ਸੁਰੱਖਿਆ। ਸੂਬੇ ਵਿੱਚ ਵਿੱਧੀ ਵਿਵਸਥਾ ਨੂੰ ਲੈ ਕੇ ਮੁੱਖ ਸਚਿਵ ਨੇ ਪੁਲਿਸ ਮਹਾਨਿਰਦੇਸ਼ਕ ਸਮੇਤ ਵਰੀ ਅਧਿਕਾਰੀਆਂ ਨੂੰ ਵੀ ਬੁਲਾਈ ਬੈਠਕ। ਜ਼ਮੀਨ ਦੇ ਬਦਲੇ ਨੌਕਰੀ ਮਾਮਲੇ ਵਿੱਚ ਰਾਜਦ ਸੁਪਰੀਮੋ lalu prasad yadav ਤੋਂ ਈਡੀ ਕਰ ਰਹੀ ਪੁੱਛਗਿੱਛ। ਇਸ ਦਰਮਿਆਨ ਪਟਨਾ ਸਥਿਤ ਈਡੀ ਦੇ ਦਫ਼ਤਰ ਦੇ ਬਾਹਰ ਵੱਡੀ ਗਿਣਤੀ ਵਿੱਚ ਰਾਜਦ ਕਾਰਕੁਨਾਂ ਦੀ ਭੀੜ ਕੇਂਦਰ ਸਰਕਾਰ ਦੇ ਖਿਲਾਫ ਲਗਾ ਰਹੀ ਪ੍ਰਦਰਸ਼ਨ। ਇਸ ਦਰਮਿਆਨ ਉਹਨਾਂ ਦੀ ਬੇਟੀ ਮੀਸਾ ਦਫ਼ਤਰ ਦੇ ਬਾਹਰ ਖੜੀ ਮਿਲੀ। ਉਹਨਾਂ ਨੇ ਕਿਹਾ ਕਿ ਜੋ ਕੁਝ ਹੋ ਰਿਹਾ ਹੈ ਉਸ ਨੂੰ ਪੂਰਾ ਦੇਸ਼ ਦੇਖ ਰਿਹਾ ਹੈ, ਸੱਚ ਸਭ ਦੇ ਸਾਹਮਣੇ ਆਏਗਾ ਜਲਦ। ਮੁੱਖ ਮੰਤਰੀ ਮਨੋਹਰ ਲਾਲ ਨੇ ਕਿਹਾ ਕਿ ਗਰੀਬਾਂ ਨੂੰ ਮੁੱਖ ਮੰਤਰੀ ਆਵਾਸ ਯੋਜਨਾ ਦੇ ਤਹਿਤ ਸੂਬੇ ਦੇ ਵਿੱਚ ਪਹਿਲੇ ਚਰਨ ਵਿੱਚ ਦਿੱਤੇ ਜਾਣਗੇ ਪੰਜਾਹ ਹਜ਼ਾਰ ਪਲਾਟ। ਆਵੇਦਨ ਦੇ ਲਈ ਦੋ ਦਿਨ ਬਾਅਦ ਪੋਰਟਲ ਖੋਲ੍ਹ ਦਿੱਤਾ ਜਾਵੇਗਾ। ਕਰਨਾਲ ਵਿੱਚ ਤਿੰਨ ਮਹੀਨੇ ਵਿੱਚ ਸਿਟੀ ਈ ਬੱਸ ਸੇਵਾ ਦੀ ਕੀਤੀ ਜਾਏਗੀ ਸ਼ੁਰੂਆਤ। ਮੁੱਖ ਮੰਤਰੀ ਨੇ ਕਿਹਾ ਕਿ ਨਵੇਂ ਵਿਰਧ ਸੇਵਾ ਆਸ਼ਰਮਾਂ ਵਿੱਚ ਗਰੀਬਾਂ ਦੇ ਰਹਿਣ ਅਤੇ ਖਾਣ ਪਾਣ ਦੀ ਵਿਵਸਥਾ ਹੋਏਗੀ। ਇਸ ਵਿੱਚ ਉਹਨਾਂ ਨੇ ਨਿਤੀਸ਼ ਕੁਮਾਰ ਤੇ ਵੀ ਦਿੱਤਾ ਵੱਡਾ ਬਿਆਨ। ਠੰਡ ਤੋਂ ਲੋਕਾਂ ਨੂੰ ਅਜੇ ਨਹੀਂ ਮਿਲੇਗੀ ਰਾਹਤ। ਅਗਲੇਰੇ ਪੰਜ ਦਿਨਾਂ ਤੱਕ ਮੌਸਮ ਵਿੱਚ ਕਾਫੀ ਬਦਲਾਅ ਦੇਖਣ ਨੂੰ ਮਿਲੇਗਾ। ਆਈਐਮਡੀ ਦੀ ਵੈਦਰ ਰਿਪੋਰਟ ਮੁਤਾਬਿਕ ਲਗਾਤਾਰ ਦੋ ਪੱਛਮੀ ਵਿਕਸ਼ੋਭ ਉੱਤਰ ਪੱਛਮ ਭਾਰਤ ਨੂੰ ਤੀਹ ਜਨਵਰੀ ਤੋਂ ਅਤੇ ਦੂਸਰਾ ਤਿੰਨ ਫਰਵਰੀ ਦੋ ਹਜ਼ਾਰ ਚੌਵੀ ਤੋਂ ਕਰਨਗੇ ਪ੍ਰਭਾਵਿਤ। ਉਨੱਤੀ ਜਨਵਰੀ ਤੋਂ ਤਿੰਨ ਫਰਵਰੀ ਦੇ ਦਰਮਿਆਨ ਜੰਮੂ ਕਸ਼ਮੀਰ, ਲੱਦਾਖ, ਗਿਲਗਿਤ ਬਾਲਿਸਤਾਨ, ਮੁਜ਼ੱਫਰਾਬਾਦ ਅਤੇ ਹਿਮਾਚਲ ਪ੍ਰਦੇਸ਼ ਵਿੱਚ ਹਲਕੀ ਜਾਂ ਤੇਜ਼ ਬਰਸਾਤ ਅਤੇ ਬਰਫ਼ਬਾਰੀ ਦੀ ਜਤਾਈ ਗਈ ਸੰਭਾਵਨਾ। ਪੰਜਾਬ ਵਿੱਚ ਕਰੋੜਾਂ ਰੁਪਏ ਦੀ ਨਸ਼ਾ ਤਸਕਰੀ ਦੇ ਨਾਲ ਜੁੜੇ ਮਾਮਲੇ ਦੇ ਪੁਲਿਸ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਐਸਆਈਟੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮਜੀਤ ਸਿੰਘ ਮਜੀਠੀਆ ਦੇ ਕਰੀਬੀ ਚਾਰ ਲੋਕਾਂ ਨੂੰ ਪੁੱਛਗਿੱਛ ਦੇ ਲਈ ਤਲਬ ਕੀਤਾ ਹੈ। ਇਹਨਾਂ ਵਿੱਚ ਮਜੀਠੀਆ ਦੇ ਸਾਬਕਾ ਪੀਏ ਅਤੇ ਓਆਈਜੀ ਰਹਿ ਚੁੱਕੇ ਲੋਕਾਂ ਦੇ ਨਾਮ ਹਨ ਸ਼ਾਮਿਲ। ਐਸਆਈਟੀ ਨੇ ਮੇਜਰ ਸ਼ਿਵਚਰਨ ਸਿੰਘ ਸ਼ਿਵੀ, ਕਰਤਾਰ ਸਿੰਘ, ਤਲਬੀਰ ਸਿੰਘ ਗਿੱਲ ਅਤੇ ਬੁੱਧ ਰਾਮ ਨੂੰ ਜਾਰੀ ਕੀਤਾ ਨੋਟਿਸ। ਪੰਜਾਬ, Haryana ਅਤੇ ਚੰਡੀਗੜ੍ਹ ਵਿੱਚ ਸੰਘਣੀ ਧੁੰਦ ਦਾ ਅਲਰਟ ਹੋਇਆ ਜਾਰੀ। ਇਸ ਦੇ ਨਾਲ ਵਿਜ਼ਿਬਿਲਿਟੀ ਦਸ ਮੀਟਰ ਤੱਕ ਰਹਿ ਗਈ। ਮੌਸਮ ਵਿਭਾਗ ਨੇ ਅਗਲੇਰੇ ਚਾਰ ਦਿਨਾਂ ਤੱਕ ਸ਼ੀਤ ਲਹਿਰ ਚੱਲਣ ਦੀ ਦਿੱਤੀ ਚੇਤਾਵਨੀ। ਇੱਕ ਫਰਵਰੀ ਤੋਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਬਰਸਾਤ ਦੇ ਬਣੇ ਆਸਾਰ। ਹਿਮਾਚਲ ਦੇ ਕਈ ਇਲਾਕਿਆਂ ਵਿੱਚ ਅੱਜ ਤੋਂ ਹੋਈ ਬਰਸਾਤ। Haryana, ਪੰਜਾਬ ਵਿੱਚ ਬਰਸਾਤ ਦੇ ਬਾਅਦ ਠੰਡ ਤੋਂ ਲੋਕਾਂ ਨੂੰ ਮਿਲੇਗੀ ਰਾਹਤ।
ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਇੱਕ ਤਰਫ ਜਿੱਥੇ ਚੋਣਾਂ ਦੇ ਲਈ ਜਿਤਾਊ ਚਿਹਰਿਆਂ ਦੀ ਤਲਾਸ਼ ਵਿੱਚ ਲੋਕ ਸਭਾ ਹਲਕਿਆਂ ਵਿੱਚ ਜਾ ਕੇ ਕਾਰਕੁਨਾਂ ਦੀ ਟਟੋਲ ਰਹੇ ਨੇ ਨਬਜ਼, ਉੱਥੇ ਵੋਟਰਾਂ ਨੂੰ ਸਾਧਣ ਦੇ ਲਈ ਹੁਣ ਕਾਂਗਰਸ ਘਰਾਂ ਵਿੱਚ ਦੇਵੇਗੀ ਦਸਤਕ। ਇਸ ਦੇ ਲਈ ਨੌਜਵਾਨ Congress door to door campaign ਦੀ ਕਰੇਗੀ ਸ਼ੁਰੂਆਤ। ਦੱਸ ਦਈਏ ਕਿ ਵੀਹ ਸੌ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੇ ਸਿਆਸੀ ਪਾਰਟੀਆਂ ਨੇ ਖਿੱਚੀਆਂ ਤਿਆਰੀਆਂ। Haryana ਦੇ ਮੁੱਖ ਮੰਤਰੀ ਮਨੋਹਰ ਲਾਲ ਕਰਨਾਲ ਪ੍ਰਵਾਸ ਦੇ ਦਰਮਿਆਨ ਹਮਲੇ ਵਿੱਚ ਜ਼ਖਮੀ ਹੋਏ ਭਾਜਪਾ ਆਗੂ ਸਾਬਕਾ ਜ਼ਿਲ੍ਹਾ ਪ੍ਰਧਾਨ ਅਸ਼ੋਕ ਸੁਖੀਜਾ ਤੋਂ ਮਿਲਣ ਉਹਨਾਂ ਦੇ ਘਰ ਪਹੁੰਚੇ। ਉਹਨਾਂ ਨੇ ਸੁਖੀਜਾ ਦਾ ਹਾਲਚਾਲ ਜਾਣਿਆ ਅਤੇ ਐਸਪੀ ਸ਼ਸ਼ਾਂਕ ਕੁਮਾਰ ਸਾਵੰਤ ਦੇ ਨਾਲ ਪੂਰੇ ਮਾਮਲੇ ਦੀ ਜਾਣਕਾਰੀ ਲਈ। ਐਸਪੀ ਨੇ ਮੁੱਖ ਮੰਤਰੀ ਨੂੰ ਅਪਡੇਟ ਦਿੰਦੇ ਹੋਏ ਕਿਹਾ ਕਿ ਜਿੱਥੇ ਹਮਲਾ ਹੋਇਆ ਉੱਥੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਸੀ। ਲੋਕ ਸਭਾ ਚੋਣਾਂ ਨੂੰ ਲੈ ਕੇ Haryana congress ਵਿੱਚ ਚੱਲ ਰਿਹਾ ਫੇਸ ਕ੍ਰਾਈਸਿਸ, ਜਿਸ ਨੂੰ ਲੈ ਕੇ ਪਾਰਟੀ ਹਾਈਕਮਾਨ ਨੇ ਜਤਾਈ ਚਿੰਤਾ। ਪਾਰਟੀ ਦੇ ਵੱਡੇ ਆਗੂਆਂ ਨੇ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਆਪਣੀ ਰਾਏ ਹਾਈਕਮਾਨ ਨੂੰ ਦੇ ਦਿੱਤੀ। ਇਸ ਦੇ ਬਾਅਦ ਹੁਣ ਹਾਈਕਮਾਨ ਦੇ ਨਿਰਦੇਸ਼ ਤੇ ਸੂਬੇ ਵਿੱਚ ਇਲੈਕਸ਼ਨ ਫੇਸ ਲੀਡਰ ਦੇ ਲਈ ਆਵੇਦਨ ਪ੍ਰਕਿਰਿਆ ਕੀਤੀ ਗਈ ਸ਼ੁਰੂ। ਖਾਸ ਗੱਲ ਇਹ ਹੈ ਕਿ ਸਾਬਕਾ ਮੁੱਖ ਮੰਤਰੀ Bhupinder Singh Hooda ਦੇ ਨਾਲ ਕੁਮਾਰੀ ਸ਼ੈਲਜਾ ਵੀ ਲੋਕ ਸਭਾ ਚੋਣਾਂ ਲੜਨ ਤੋਂ ਕਰ ਚੁੱਕੀ ਹੈ ਕਿਨਾਰਾ। ਫਿਲਹਾਲ ਇਸ News bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sach kahoon Punjabi ਚੈਨਲ।